ਹਾਂਜੀ, ਕਿੱਦਾਂ ਮਿੱਤਰੋ, ਤੇ welcome ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਪਤਾ ਹੀ ਹੈ ਬਹੁਤ ਦਿਨਾਂ ਬਾਅਦ ਵੀਡੀਓ ਆ ਰਹੀ ਆ ਤੇ ਕਈ ਦਿਨ ਹੋ ਗਏ ਵੀਡੀਓ ਸਾਡੀ ਨੂੰ ਹਨਾ, ਵੀਡੀਓ ਮੇਰੀ ਕੋਈ ਵੀ ਆ ਨਹੀਂ ਰਹੀ ਤੇ ਬੜੇ ਮੈਸੇਜ ਆਈ ਜਾਂਦੇ ਆ, ਵੀਰੇ ਤੇਰੀ ਵੀਡੀਓ ਨਹੀਂ ਆ ਰਹੀ, ਤੁਸੀਂ ਵੀਡੀਓ ਪਾਓ ਹਨਾ, ਬਹੁਤ ਲੋਕ ਕਹਿ ਰਹੇ ਆ। ਤੇ ਤੁਹਾਨੂੰ ਦੱਸ ਦਈਏ ਯਾਰ, ਅੱਜ ਦੇ ਟਾਈਮ 'ਚ ਨਾ ਜਿਹੜਾ ਯੂਥ ਆ ਯਾਰ ਅੱਜ ਦਾ, ਸਾਰੇ ਨਾ ਸਟ੍ਰੈਸ ਜਿਹੇ 'ਚ ਫਿਰਦੇ ਆ, ਟੈਨਸ਼ਨ ਜਿਹੇ 'ਚ ਫਿਰਦੇ ਰਹਿੰਦੇ ਆ ਹਨਾ। ਤੇ ਟੈਨਸ਼ਨ 'ਚ ਰਹਿ ਰਹਿ ਕੇ ਰਹਿ ਰਹਿ ਕੇ ਡਿਪਰੈਸ਼ਨ ਵੱਲ ਵੱਧ ਰਹੇ ਆ, ਡਿਪਰੈਸ਼ਨ ਦੀ ਬਿਮਾਰੀ ਵੱਲ ਹਨਾ। ਜਿਹੜੀਆਂ ਹੋਰ ਬਿਮਾਰੀਆਂ ਉਹ ਤਾਂ ਸਾਲੀਆਂ ਲੋਟ ਆ ਵੀ ਜਾਂਦੀਆਂ, ਜਿਹੜਾ ਡਿਪਰੈਸ਼ਨ ਆ ਇਹ ਦਿਮਾਗ ਦੀ ਬਿਮਾਰੀ ਆ, ਇਹ ਬੜੀ ਕੁੱਤੀ ਬਿਮਾਰੀ ਆ, ਇਹਦੇ ਚੋਂ ਨਿਕਲਣਾ ਬਾਹਰ ਬੜਾ ਔਖਾ। ਤੇ ਕਈ ਦਿਨ ਹੋ ਗਏ ਯਾਰ ਹਨਾ, ਘਰ ਦੇ ਮਾਹੌਲ ਦੇ ਕਰਕੇ, ਪੈਸਾ ਟਕਾ ਯਾਰ ਬਹੁਤਾ ਹੈ ਨਹੀਂ ਆਪਣੇ ਹਨਾ, ਤੇ ਉਹਦੇ ਕਰਕੇ ਬਹੁਤੇ ਘਰਾਂ ਦੇ ਇਹੀ ਚੱਲਦਾ ਹੋਣਾ, ਪੈਸੇ ਟਕੇ ਕਰਕੇ ਕਲੇਸ਼ ਮਾੜਾ ਮੋਟਾ ਚੱਲਦਾ ਘਰ 'ਚ, ਤੇ ਉਹਦੇ ਕਰਕੇ ਬੰਦਾ ਜਿਹੜੇ ਮੁੰਡੇ ਅੱਜ ਕੱਲ੍ਹ ਦੇ ਉਹ ਡਿਪਰੈਸ਼ਨ 'ਚ ਜਾ ਜਾ ਰਹੇ ਆ, ਠੀਕ ਆ। ਤੇ ਉਹੀ ਲੱਛਣ ਜੇ ਮੇਰੇ ਬਣੇ ਪਏ ਸੀ, ਇਕੱਲੇ ਇਕੱਲੇ ਜੇ ਰਹਿਣਾ, ਕੁਛ ਬਣਾਉਣਾ ਨਹੀਂ, ਕਰਨਾ ਨਹੀਂ ਹਨਾ, ਪਰ ਨਿਕਲਣਾ ਵੀ ਵੀਰੇ ਆਪ ਨੂੰ ਹੀ ਪੈਣਾ, ਠੀਕ ਆ। ਇੱਧਰ ਆ ਮੇਰੇ ਨਾਲ ਮੇਰਾ ਪੱਕਾ ਯਾਰ ਬੇਲੀ ਸੁਖਵੀਰ ਆ।
ਆਹੀ ਆਹੀ ਕੁਛ ਬਾਈ ਸਾਰਿਆਂ ਦੇ ਘਰਾਂ 'ਚ ਆਹੀ ਕੁਛ ਚੱਲੀ ਜਾਂਦਾ ਬਾਈ, ਸਾਰਿਆਂ ਨੂੰ ਡਿਪਰੈਸ਼ਨ ਹੀ ਆ ਬਾਈ।
ਤੇ ਜਿੰਨਿਆਂ ਨੂੰ ਵੀ ਪੁੱਛਦੇ ਆ ਬਾਬੇ, ਜਿੰਨਿਆਂ ਨੂੰ ਵੀ ਪੁੱਛਦੇ, ਜਿੰਨੇ ਯਾਰ ਬੇਲੀ ਮਿਲਦੇ ਆ, ਜਿਹਨੂੰ ਵੀ ਪੁੱਛਦੇ ਆ ਭਰਾਵਾ,
ਅੱਜ ਪਤਾ ਨਹੀਂ ਕਿੰਨੇ ਕੁ ਬੰਦੇ ਸਾਨੂੰ ਮਿਲੇ, ਅਸੀਂ ਸਾਰਿਆਂ ਨੂੰ ਪੁੱਛਿਆ ਹੈਗਾ ਵੀ ਬਾਈ ਕਿੱਦਾਂ ਆਪਦਾ ਘਰ ਦਾ ਕਿਵੇਂ ਚੱਲੀ ਜਾਂਦਾ ਹਾਲ ਸਾਰਾ ਕੁਛ, ਸਾਰੇ ਕੁਛ ਡਿਪਰੈਸ਼ਨ 'ਚ ਹੀ ਆ ਬਾਈ ਯਾਰ ਜ਼ਿਆਦਾਤਰ।
ਸੱਚੀ ਬੁਰਾ ਹਾਲ ਹੋਇਆ ਪਿਆ। ਜਿਹੜੇ ਮੇਰੀ ਏਜ ਦੇ ਹਨਾ, ਜਿਹੜੇ ਥੋੜੇ ਬਹੁਤੇ ਪੜ੍ਹੇ ਲਿਖਿਆ ਜਾਣੇ ਕਿ ਪੰਜ ਦਸ ਬਾਰਾਂ ਤੇਰਾਂ ਮਤਲਬ ਇੱਥੇ ਕੁ ਜੇ ਪੜ੍ਹੇ ਹੋਏ ਆ, ਜਿਹੜੇ ਪਲੱਸ ਟੂ ਪਾਸ ਆ ਜਾਂ ਪੰਜ ਦਸ ਹੀ ਪੜ੍ਹੇ ਹੋਏ ਆ ਮੇਰੇ ਵਾਂਗੂ, ਮੈਂ ਪੰਜ ਹੀ ਪੜ੍ਹਿਆ, ਤੇ ਉਹਨਾਂ ਨੂੰ ਯਾਰ ਹੋਰ ਕੰਮ ਕਰਨੇ ਔਖੇ ਲੱਗਦੇ ਆ, ਠੀਕ ਆ। ਰਹਿਣ ਸਹਿਣ ਉਹੋ ਜਿਹਾ ਬਣਿਆ ਹੋਇਆ ਆਪਣਾ, ਹੋਰ ਕੰਮਾਂ 'ਚ ਜੀਅ ਨਹੀਂ ਲੱਗਦਾ ਯਾਰ। ਸਟਾਰਟਿੰਗ ਤੋਂ ਆਪਾਂ ਯਾਰ ਦਿਮਾਗ ਥੋੜ੍ਹਾ ਜਿਹਾ ਪੜ੍ਹੇ ਲਿਖੇ ਨਾ ਥੋੜ੍ਹੇ ਬਹੁਤੇ, ਉਹਦੇ ਕਰਕੇ ਥੋੜ੍ਹਾ ਜਿਹਾ ਦਿਮਾਗ ਵੱਖਰਾ ਦੂਜਿਆਂ ਨਾਲੋਂ। ਜਿਹੜੇ ਦੂਜੇ ਆ ਜਿਨ੍ਹਾਂ ਨੂੰ ਸੁਖਵੀਰ ਆਪਾਂ ਸਮਝਦੇ ਹੁੰਦੇ ਸੀਗੇ ਵੀ ਇਹ ਕੀ ਕਰੂਗਾ, ਉਹ ਕੰਮ ਨੂੰ ਲੱਗੇ ਪਏ ਆ।
ਹੂੰ ਹੋਰ ਉਹ ਕੰਮ ਨੂੰ ਲੱਗੇ ਵਧੀਆ, ਆਪਦੇ ਕੰਮ ਕਰ ਤੁਰੇ ਆ ਸਾਰਿਆਂ ਦੇ।
ਇਕੱਠੇ ਅਸੀਂ ਜੰਮੇ ਆ, ਇੱਕ ਦਿਨ ਦਾ ਜਨਮ ਦਿਨ ਆ ਤੇ ਇਕੱਠੇ ਹੀ ਪੜ੍ਹੇ ਆ ਹਨਾ, ਇੱਕ ਦੂਜੇ ਦਾ ਸਭ ਪਤਾ ਸਾਨੂੰ ਤੇ
ਹੋਰ ਇੱਕ ਦੂਜੇ ਦੇ ਦਿਲ ਦੀ ਗੱਲ ਸਾਰੀ ਜਾਣਦੇ ਆ, ਇਹ ਮੇਰੇ ਦਿਲ ਦੀ ਗੱਲ ਜਾਣਦਾ
ਸਭ ਕੁਝ ਜਾਣਦੇ ਆ। ਅਸੀਂ ਕੱਲ੍ਹ ਦੇ ਬਸ ਇਸੇ ਹੀ ਇਸੇ ਗੱਲਾਂ ਤੇ ਗੱਲ, ਇਸੇ ਟੌਪਿਕ ਤੇ ਗੱਲ ਕਰੀ ਜਾਂਦੇ ਆ ਵੀ ਯਾਰ ਆਪਾਂ ਨੂੰ ਕੀ ਕਰਨਾ ਚਾਹੀਦਾ ਜ਼ਿੰਦਗੀ 'ਚ, ਕੀ ਕਰਨਾ ਚਾਹੀਦਾ, ਕਿਉਂਕਿ ਹੋਰ ਕੰਮਾਂ 'ਚ ਜੀਅ ਨਹੀਂ ਲੱਗਦਾ ਤੇ ਘਰੋਂ ਫਿਰ ਗਾਲਾਂ ਮਿਲਦੀਆਂ ਹਨਾ। ਸਾਰੇ ਬੜਿਆਂ ਨਾਲ ਹੁੰਦਾ ਵੀਰੇ ਇਹ ਗੱਲ, ਦੇਖਣ ਨੂੰ ਤੁਹਾਨੂੰ ਐਂ ਲੱਗਦਾ ਮੈਂ ਸੀਰੀਅਸ ਸੱਚੀ ਕਹਿੰਦੇ ਆ ਗੱਲ, ਠੀਕ ਆ।
ਘਰੇ ਜਾਂਦਿਆਂ ਨੂੰ ਬਾਈ ਗਾਲਾਂ ਬਹੁਤ ਮਿਲਦੀਆਂ।
ਘਰੇ ਮਤਲਬ ਕਿ ਆਪਦੀ ਵੈਲਿਊ ਬਾਹਲੀ ਡਾਊਨ ਹੋਈ ਪਈ ਆ, ਉਹਦੇ ਕਰਕੇ ਫਿਰ ਟੈਨਸ਼ਨ ਘਰਦਿਆਂ ਨੂੰ ਲੱਗਦਾ ਵੀ ਇਹਨਾਂ ਨੂੰ ਟੈਨਸ਼ਨ ਹੈ ਨਹੀਂ ਹਨਾ, ਵਿਹਲੇ ਰਹਿੰਦੇ ਆ, ਕੰਮ ਨੂੰ ਨਹੀਂ ਲੱਗਦੇ, ਕੰਮ ਨਹੀਂ ਸਹੀ ਢੰਗ ਨਾਲ ਕਰਦੇ, ਉਹਨਾਂ ਨੂੰ ਐਂ ਲੱਗਦਾ ਵੀ ਇਹਨਾਂ ਨੂੰ ਟੈਨਸ਼ਨ ਹੈ ਨਹੀਂ, ਪਰ ਟੈਨਸ਼ਨ ਬਹੁਤ ਜ਼ਿਆਦਾ ਰਹਿੰਦੀ ਆ।
ਬਾਕੀ ਕਈ ਬਾਹਰ ਵੀ ਕੰਮ ਕਰਨ ਜਾਂਦੇ ਆ ਬਾਹਰ, ਪਰ ਆਪਾਂ ਨੂੰ ਬਾਹਰ ਵੀ ਕੰਮ ਕਰਨਾ ਵੀ ਮਨਾ ਹੀ ਹੋਇਆ ਵਾ ਵੀ ਬਾਹਰ ਵੀ ਆਪਾਂ ਘਰ ਤੋਂ ਬਾਹਰ ਵੀ ਕੰਮ ਕਰ ਨਹੀਂ ਸਕਦੇ, ਕਿਉਂਕਿ ਆਪਣਾ ਘਰ ਦਾ ਹੀ ਨਹੀਂ ਕੰਮ ਚੱਲਦਾ ਪਿਆ ਉਸ ਤਰ੍ਹਾਂ।
ਹੂੰ ਹਾਂ ਯਾਰ, ਮੈਂ ਵੀਡੀਓ ਪਹਿਲਾਂ ਤੁਹਾਨੂੰ ਪਤਾ ਹੀ ਹੈ ਹਨਾ ਵੀ ਡੇਲੀ ਆ ਰਹੀਆਂ ਸੀ, ਮਹੀਨਾ ਇੱਕ ਮੈਂ ਡੇਲੀ ਵੀਡੀਓ ਪਾਈਆਂ ਹਨਾ, ਵਧੀਆ ਲੱਗਿਆ ਵੇ ਮਾਹੌਲ, ਘਰ ਦੇ ਵਿੱਚ ਹੀ ਮਾਹੌਲ ਕੁਛ ਇਹੋ ਜਿਹਾ ਬਣਦਾ ਵੀ ਬੰਦੇ ਦਾ ਟੁੱਟ ਜਾਂਦਾ ਹਨਾ, ਡੀਮੋਟੀਵੇਟ ਹੋ ਜਾਂਦਾ ਜਦੋਂ ਲੱਗਿਆ ਰਹਿੰਦਾ ਲੱਗਿਆ ਰਹਿੰਦਾ ਲੱਗਿਆ ਲੱਗਿਆ ਬਸ ਟੁੱਟ ਜਾਂਦਾ।
ਤੇ ਉਹਦੇ ਕਰਕੇ ਮੈਂ ਟੁੱਟ ਜੇ ਗਿਆ ਸੀ ਹਨਾ। ਘਰ ਦੇ ਵਿੱਚ ਇਹੋ ਜਿਹਾ ਮਾਹੌਲ ਬਣਦਾ ਹੁੰਦਾ ਯਾਰ, ਹਰ ਇੱਕ ਦੇ ਬਣਦਾ, ਤੁਹਾਡੇ ਵੀ ਬਣਦਾ ਤੇ ਮੇਰੇ ਵੀ ਬਣਦਾ, ਇਹ ਸਭ ਨੂੰ ਹੀ ਪਤਾ, ਠੀਕ ਆ, ਸਭ ਦੇ ਬਣਦਾ। ਤੇ ਹੁਣ ਪਰ ਮੈਂ ਸੋਚ ਰਿਹਾ ਯਾਰ, ਮੈਂ ਕਈ ਦਿਨਾਂ ਦਾ ਸੋਚੀ ਜਾਂਦਾ ਯਾਰ ਕਰੀਏ ਹਨਾ, ਕਿਉਂਕਿ ਆ ਸੋਸ਼ਲ ਮੀਡੀਆ ਵਾਲਾ ਜਿਨ੍ਹਾਂ ਦੇ ਕੀੜਾ ਵੜਿਆ ਵਾ ਨਾ, ਵੀ ਸੋਸ਼ਲ ਮੀਡੀਆ ਵਾਲਾ ਜੇ ਬਣਾਉਣ ਲੱਗ ਗਿਆ ਜਿਹੜਾ, ਜਾਂ ਜਿਹਨੂੰ ਪਤਾ ਵੀ ਹਾਂ ਸੋਸ਼ਲ ਮੀਡੀਆ ਤੇ ਐਂ ਪੈਸਾ ਬਣਦਾ, ਇੰਨਾ ਪੈਸਾ ਬਣਦਾ ਹਨਾ, ਲੋਕ ਕਮਾਈ ਜਾਂਦੇ ਆ, ਜਿਨ੍ਹਾਂ ਨੂੰ ਪਤਾ, ਜਿਹੜੇ ਇਹਦੇ ਵਿੱਚ ਵੜ ਗਏ, ਸੋਸ਼ਲ ਮੀਡੀਆ ਵਾਲੇ ਕੰਮ ਦੇ ਵਿੱਚ ਵੜ ਗਏ, ਤੇ ਹੋਰ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਠੀਕ ਆ।
ਬਸ।
ਉਹੀ ਚੱਕਰ ਮੇਰੇ ਸੀਗਾ। ਤੇ ਕੇਰਾਂ ਜਦੋਂ ਸਟਾਰਟ ਆਪਾਂ ਕਰਦੇ ਆ ਨਾ, ਸ਼ੁਰੂ ਜੇ ਹੁੰਦੇ ਆ, ਜਦੋਂ ਛੋਟੇ ਕ੍ਰੀਏਟਰ ਹੁੰਦੇ ਆ, ਉਦੋਂ ਪੈਸੇ ਟਕੇ ਦੀ ਪ੍ਰੋਬਲਮ ਤਾਂ ਆਉਂਦੀ ਆ।
ਨਿੱਕਿਆ ਮੈਨੂੰ ਵੀ ਸਿਖਾ ਯਾਰ ਬਈ ਯਾਰ, ਮੈਂ ਵੀ ਕਰਿਆ ਕਰਾਂ ਯਾਰ ਬਾਈ ਯਾਰ, ਮਾੜਾ ਮੋਟਾ ਮੈਨੂੰ ਵੀ ਸਿਖਾ।
ਬਾਬੇ। ਕੱਲ ਦੀ ਸਾਡੀ ਡਿਸਕਸ ਚੱਲੀ ਜਾਂਦੀ ਹੈ ਹਨਾ, ਇਸੇ ਗੱਲ ਤੇ ਕਰੀ ਜਾਂਦੇ ਡਿਸਕਸ ਵੀ ਕੀ ਕਰੀਏ ਕੀ ਕਰੀਏ।
ਪੂਰੀ ਯਾਰ ਪੂਰੀ।
ਤੇ ਆਪਣੇ ਵਾਂਗੂ ਇਹ ਵੀ ਆ ਬਈ ਉਹ ਦੂਜੇ ਕੰਮ ਕਰ ਕਰਕੇ ਦਿਹਾੜੀਆਂ ਦੱਪੇ ਜੇ ਕਰ ਕਰਕੇ ਯਾਰ ਅੱਕੇ ਜੇ ਪਏ ਆ, ਠੀਕ ਆ, ਦਿਹਾੜੀਆਂ ਦੱਪੇ ਕਰਕੇ ਅੱਕ ਗਏ ਆ ਤੇ ਹੁਣ ਜੀ ਕਰਦਾ ਕੁਝ ਹੋਰ ਕਰੀਏ।
ਹੰਭ ਗਏ ਯਾਰ ਬਾਈ।
ਤੇ ਅੱਜ ਦੀ ਡੇਟ 'ਚ ਬਾਬੇ ਕਿਉਂਕਿ ਮੋਬਾਈਲ ਸਾਰੇ ਵਰਤਦੇ ਆ ਹਨਾ, ਸਾਰਿਆਂ ਨੂੰ ਮੋਬਾਈਲ ਵਾਲਾ ਤਾਂ ਲੱਤ ਲੱਗੀ ਵੀ ਆ ਸਭ ਨੂੰ ਹੀ। ਤੇ ਮੋਬਾਈਲ ਤੋਂ ਆਪਾਂ ਯਾਰ ਸਹੀ ਤਰੀਕੇ ਨਾਲ ਜੇ ਆਪਾਂ ਕੰਮ ਕਰੀਏ ਪੈਸਾ ਬਣਾ ਸਕਦੇ ਆ, ਬਹੁਤ ਜ਼ਿਆਦਾ ਪੈਸਾ ਬਣਾ ਸਕਦੇ ਆ, ਬਹੁਤ ਜਣੇ ਬਣਾਈ ਜਾਂਦੇ ਆ। ਹਿੰਦੀ ਵਾਲੇ ਬਹੁਤ ਬਣਾਉਂਦੇ ਆ, ਆਪਣੇ ਪੰਜਾਬੀ ਲੋਕ ਤਾਂ ਥੋੜੇ ਘੱਟ ਕ੍ਰੀਏਟਰ ਆ, ਜਿਹੜੇ ਹਿੰਦੀ ਬੋਲਣ ਵਾਲੇ ਆ ਉਹ ਬੜੇ ਆ।
ਹਾਂ,
ਛੋਟੀਆਂ ਛੋਟੀਆਂ ਵੀਡੀਓ ਪਾ ਕੇ ਹਨਾ, ਆਮ ਹੀ ਵੀਡੀਓ ਪਾ ਕੇ, ਡੇਲੀ vlog ਹੀ ਪਾ ਕੇ ਹਨਾ, ਆਪਦੀ ਲਾਈਫ ਸਟਾਈਲ ਤੇ ਉਸੇ ਤੋਂ ਬੜੀਆ ਵਧੀਆ ਪੈਸਾ ਬਣੀ ਜਾਂਦਾ। ਤੇ ਆਪਾਂ ਥੋੜੇ ਪੰਜਾਬੀ ਵਾਲੇ ਘੱਟ ਆ, ਤੇ ਮੇਰਾ ਜੀ ਕਰਦਾ ਯਾਰ ਮੈਂ ਹਿੰਦੀ ਵਾਲਿਆਂ ਵਾਂਗੂ ਉਹਨਾਂ ਨੂੰ ਜਮਾਂ ਕਾਪੀ ਕਰਕੇ,
ਆਪਾਂ ਜ਼ਿਆਦਾ ਖੇਤੀਬਾੜੀ 'ਚ ਬਣੇ ਆ, ਬੜੇ ਆ ਬਈ ਜ਼ਿਆਦਾਤਰ ਪੰਜਾਬੀ ਲੋਕ ਮਿਹਨਤੀ ਬਣੇ ਹਾਂ ਜ਼ਿਆਦਾ।
ਹਾਂ ਮਿਹਨਤ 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 ਵਾਲਾ ਕੰਮ ਕਰਕੇ ਆਪਾਂ ਬਣੇ ਵਾ, ਦਿਮਾਗ ਵਾਲੀ ਮਿਹਨਤ ਦੇ ਸਿਰ ਤੇ ਆਪਾਂ ਨਹੀਂ ਕੋਈ ਕੰਮ ਕਰਦੇ। ਤੇ ਆਹ ਹੈਗਾ ਥੋੜਾ ਜਿਹਾ ਦਿਮਾਗ ਵਾਲਾ, ਠੀਕ ਆ, ਦਿਮਾਗ ਪੱਖੋਂ ਹੀ ਇਹ ਕੰਮ ਹੋਣਾ, ਜੇ ਆਪਾਂ ਦਿਮਾਗ ਲਾਇਆ ਤੇ ਕੰਮ ਹੋਣੇ ਆ ਸਹੀ। ਤੇ ਬਾਕੀ ਯਾਰ ਮੈਂ ਦੇਖਦਾ ਚੈਲੰਜ ਲਵਾਂਗੇ ਫੇਰ ਆਪਾਂ ਕੋਈ ਨਾ ਕੋਈ, ਪਹਿਲਾਂ ਜਿਵੇਂ ਆਪਾਂ ਚੈਲੰਜ ਲਿਆ ਤੀਹਾਂ ਦਿਨਾਂ ਦਾ, ਉਵੇਂ ਹੀ ਫੇਰ ਚੈਲੰਜ ਲੈਣਾ। ਮੇਰਾ ਹੁਣ ਇਹਨੂੰ ਵੀ ਮੈਂ ਪੁੱਛੀ ਜਾਂਦਾ ਵੀ ਸੌ ਦਿਨ ਦਾ ਚੈਲੰਜ ਲੈ ਲਾਂ, ਤੇ ਤੁਹਾਨੂੰ ਵੀ ਪੁੱਛਦਾ ਸੌ ਦਿਨ ਦਾ ਚੈਲੰਜ ਲੈ ਲਈਏ ਯਾਰ, ਵੀ ਸੌ ਦਿਨ ਆਪਣੀ ਰੈਗੂਲਰ ਵੀਡੀਓ ਆਵੇ, ਡੇਲੀ ਵੀਡੀਓ ਆਵੇ, ਫੈਮਿਲੀ vlog ਆਈ ਆਈ ਜਾਣ।
ਹਾਂ ਹਾਂ, ਸਾਰੇ ਕਮੈਂਟ ਕਰਕੇ ਦੱਸਿਓ ਫਿਰ। ਹਾਂ ਹਾਂ, ਕਮੈਂਟ ਕਰਕੇ ਦੱਸਿਓ ਸਾਰੇ ਵੀ ਲੈ ਲਈਏ ਕਿ ਨਹੀਂ ਲੈ ਲਈਏ।
ਤੇ ਆਹ ਬੰਦੇ ਦਾ ਵੀ ਆਪਾਂ ਪੇਜ ਬਣਾ ਦੇਣਾ ਤੇ ਇਹ ਵੀ ਫੈਮਿਲੀ vlog ਬਣਾਇਆ ਕਰੂ, ਤੇ ਸਪੋਰਟ ਇਹਨੂੰ ਵੀ ਕਰਨਾ, ਸਾਰਿਆਂ ਨੂੰ ਆਪਾਂ ਵੀਡੀਓ ਵੀ ਸ਼ੇਅਰ ਕਰਾਂਗੇ ਇਹਦੀਆਂ।
ਜ਼ਰੂਰ। ਹਾਂ,
ਤੇ ਕੰਮ ਮੈਂ ਸਿਖਾਊਂਗਾ, ਹੋਰ ਦੁਨੀਆ ਮੈਥੋਂ ਸਿੱਖੀ ਜਾਂਦੀ ਹੈ, ਤੇ ਜਿਹੜਾ ਮੇਰਾ ਪੱਕਾ ਯਾਰ ਬੇਲੀ ਆ ਉਹਨੂੰ ਸਿਖਾਊਂ।
ਤੇ ਮਹੀਨੇ ਦਾ ਮਹੀਨੇ ਦਾ ਚੈਲੰਜ ਬਾਈ ਮੈਂ ਪਹਿਲੇ vlog ਚੋਂ ਹੀ ਲਊਂਗਾ ਤੁਹਾਡੇ ਸਾਹਮਣੇ, ਠੀਕ ਹੈ ਨਾ?
ਮਹੀਨੇ ਦਾ ਲਏਂਗਾ ਤੂੰ?
ਮਹੀਨੇ ਦਾ ਚੈਲੰਜ ਲਊਂਗਾ ਮੈਂ, ਠੀਕ ਹੈ ਨਾ?
ਬਸ ਠੀਕ ਆ, ਤੇ ਸਿਖਾਊਂਗਾ ਮੈਂ, ਜੇ ਮੈਂ ਤੈਨੂੰ ਦੱਸੀ ਗਿਆ ਬਸ ਉਵੇਂ ਕਰੀ ਚੱਲੀ, ਠੀਕ ਆ।
ਪੂਰੇ। ਹਾਂ ਬਸ ਠੀਕ ਹੈ, ਬਸ ਠੀਕ ਹੈ। ਵੀਡੀਓ ਪੱਕੀ ਆਊਗੀ, ਮਹੀਨਾ ਲਗਾਤਾਰ ਵੀਡੀਓ ਪਾਵਾਂਗੇ, ਠੀਕ ਹੈ?
ਹਾਂ
ਚੰਗੀ ਮਾੜੀ ਜਿੱਦਾਂ ਦੀ ਵੀ ਤੁਹਾਨੂੰ ਲੱਗੀ, ਠੀਕ ਹੈ ਨਾ? ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨੀ ਹੈ ਵੀਡੀਓ ਨੂੰ, ਠੀਕ ਹੈ?
ਹਾਂ, ਤੇ ਬਾਕੀ ਆਹ ਵੀਡੀਓ ਬਹੁਤ ਲੰਮੀ ਬਣ ਗਈ, ਤੇ ਬਸ ਅੱਜ ਦੀ ਵੀਡੀਓ ਚ ਇੰਨਾ ਕੀ ਹੈ ਨਾ, ਤੇ ਕੱਲ ਤੋਂ ਸਟਾਰਟ ਕਰ ਲਾਂਗੇ ਆਪਾਂ।
ਹਾਂ ਹਾਂ ਹਾਂ, ਬਸ ਬਸ ਠੀਕ ਹੈ ਬਾਈ ਜੀ।